ਸਮੇਂ ਦਾ ਗੇੜ ਬਣਿਆ ਅਤੇ ਮੈਂ ਪੰਜਾਬੀ ਇੰਡਸਟਰੀ 'ਚ ਗਿਆ। ਉੱਥੋਂ ਹੀ ਅਕਾਲ ਪੁਰਖ ਸਾਹਿਬ ਨੇ ਕਿਰਪਾ ਕੀਤੀ, ਮੈਨੂੰ ਪ੍ਰੋਫੈਸ਼ਨਲ ਰੈਸਲਿੰਗ ਦੇ ਵਿੱਚ ਜੋ ਕਲਰਸ ਦੇ ਰਿੰਕਾ ਕਿੰਗ ਸ਼ੋਅ ਆਉਂਦਾ ਸੀ, ਉਸ ਦੇ ਵਿੱਚ ਲੈ ਗਏ। ਉਸ ਤੋਂ ਬਾਅਦ ਐਸਾ ਚੋਜ ਰਚਾਇਆ ਉਸ ਅਕਾਲ ਪੁਰਖ ਨੇ, ਜਿਹੜੀ ਸੀਗੀ ਮਿਲਣੀ ਹੋਈ ਬੁੱਤਾਂ ਵਾਲੇ ਸਰਪੰਚ ਬਾਬਾ ਦਰਸ਼ਨ ਸਿੰਘ ਜੀ ਉੱਥੋਂ ਦੇ ਨੇ, ਉਹਨਾਂ ਨਾਲ ਉਹਨਾਂ ਦੇ ਸੰਗ ਨੇ ਮੈਨੂੰ ਮਹਾਂਪੁਰਖਾਂ ਦੇ ਦਰਸ਼ਨ ਕਰਾਏ। ਬਸ ਮੈਂ ਅਤੇ ਸਰਪੰਚ ਸਾਹਿਬ ਅਸੀਂ ਮਾਘੀ ਦੇ ਜੋੜ ਮੇਲੇ 'ਤੇ ਚੱਲੇ ਸੀਗੇ। ਮੈਂ ਕਿਹਾ ਚਲੋ ਮੈਨੂੰ ਵੀ ਲੈ ਜਾਓ, ਅਤੇ ਅਸੀਂ ਜਾ ਵੜੇ ਉੱਥੇ, ਰਾਤ ਰਾਤ ਰਹੇ ਹਾਂ। ਤੜਕੇ ਮੈਨੂੰ ਕਹਿੰਦੇ ਆਓ ਚੱਲੀਏ। ਅਸੀਂ ਮਹਾਂਪੁਰਖਾਂ ਦੇ ਦਰਸ਼ਨ ਮੇਲੇ ਕਰਦਿਆਂ ਅਤੇ ਮੈਨੂੰ ਪੈਂਦੇ ਹੀ ਮਹਾਂਪੁਰਖ ਕਹਿੰਦੇ ਕਿ ਮੁੜਿਆ। ਤਾਂ ਬੱਚਿਆਂ ਨੂੰ ਵੀ ਦਬਲ ਕੇ ਮਿਹਨਤ ਕਰੋ ਅਤੇ ਫਿਜ਼ੀਕਲੀ ਤਕੜੇ ਹੋਵੋ, ਮਾਂ ਬਾਪ ਦੀ ਸੇਵਾ ਕਰੋ, ਕਹਿਣੇ 'ਚ ਰਹੋ। ਬੱਚਿਆਂ ਨੂੰ ਮੈਂ ਇਹੀ ਕਹਾਂਗਾ ਜੀ, ਅਤੇ ਮਾਪਿਆਂ ਦਾ ਵੀ ਫਰਜ਼ ਬਣਦਾ ਕਿ ਬੱਚਿਆਂ ਦੇ ਨਾਲ ਉਹਨਾਂ ਦੇ ਰਲ ਮਿਲ ਕੇ ਰਹਿਣ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖੜੇ ਹਾਂ ਜੰਡਿਆਲਾ ਸ਼ਹਿਰ ਦੇ ਵਿੱਚ ਤੇ ਤੁਹਾਨੂੰ ਇੱਕ ਉਸ ਖੂਬਸੂਰਤ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਦੀ ਫਿਲਮਾਂ ਦੇ ਵਿੱਚ ਵਿਲਨ ਦਾ ਰੋਲ ਕਰਦਾ ਸੀ, ਗਾਣਿਆਂ ਦੇ ਵਿੱਚ ਵਿਲਨ ਦਾ ਰੋਲ ਕਰਦਾ ਸੀ, ਰੈਸਲਿੰਗ ਖੇਡਦਾ ਸੀ। ਹੋ ਸਕਦਾ ਕਿ ਉਸ ਟਾਈਮ ਦੇ ਉੱਤੇ ਕਈ ਤਰ੍ਹਾਂ ਦੇ ਉਹ ਕੰਮ ਕਰਦਾ ਹੋਵੇ, ਪਰ ਅੱਜ ਉਹ ਇੱਕ ਐਸਾ ਇਨਸਾਨ ਬਣ ਗਿਆ ਗੁਰੂ ਦੇ ਲੜ ਲੱਗ ਕੇ। ਉਸਨੇ ਗੁਰੂ ਦਾ ਬਾਣਾ ਵੀ ਪਾ ਲਿਆ, ਜੋ ਇਸ ਵੇਲੇ ਜੰਡਿਆਲਾ ਸ਼ਹਿਰ ਦੇ ਵਿੱਚ ਰਹਿ ਰਿਹਾ, ਆਪਣੀ ਜ਼ਿੰਦਗੀ ਬਤੀਤ ਕਰ ਰਿਹਾ। ਬੇਸ਼ੱਕ ਉਹ ਇਸ ਵੇਲੇ ਕਾਫੀ ਪੈਸੇ ਵਾਲਾ ਹੈ, ਪਰ ਉਸਦੀ ਜਿਹੜੀ ਸਾਦਗੀ ਹੈ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਆਪਾਂ ਗੱਲ ਕਰ ਰਹੇ ਹਾਂ ਜਗਜੀਵਨ ਸਿੰਘ ਉਰਫ JazzyLahoria, ਜੋ JazzyLahoria ਨਾਮ ਉਸਦਾ ਫਿਲਮਾਂ ਦੇ ਵਿੱਚ ਸੀਗਾ, ਪਰ ਇਸ ਵਕਤ ਉਹ ਜਗਜੀਵਨ ਸਿੰਘ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਆਹ ਦੇਖ ਸਕਦੇ ਹੋ ਸਾਡੇ ਕੋਲ ਬੈਠੇ ਨੇ ਜਗਜੀਵਨ ਸਿੰਘ ਜੀ, ਉਹਨਾਂ ਨਾਲ ਗੱਲ ਕਰਦੇ ਹਾਂ, ਉਹਨਾਂ ਕੋਲੋਂ ਹੀ ਜਾਣਦੇ ਹਾਂ ਕਿ ਇਹ ਸਫ਼ਰ ਜਿਹੜਾ ਫਿਲਮਾਂ ਤੋਂ ਸਫ਼ਰ ਜਿਹੜਾ ਸ਼ੁਰੂ ਕੀਤਾ ਸੀ ਅਤੇ ਅੱਜ ਗੁਰੂ ਦੀ ਫੌਜ ਦੇ ਇੱਕ ਸਿਪਾਹੀ ਦੇ ਤੌਰ 'ਤੇ ਬਤੀਤ ਕਰ ਰਹੇ ਨੇ, ਇਹਦੇ ਵਿੱਚ ਕੀ ਰਾਜ ਹੈ, ਉਹਨਾਂ ਨਾਲ ਹੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਡੀ PTC News ਦੇ ਉੱਤੇ ਜੀ ਆਇਆਂ ਨੂੰ ਜੀ।
PTC News ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹੀਏ ਜੀ ਤੁਹਾਨੂੰ, JazzyLahoria ਕਹੀਏ ਜਾਂ ਜਗਜੀਵਨ ਸਿੰਘ ਜੀ ਕਹੀਏ?
ਨਹੀਂ, JazzyLahoria ਤੇ ਉਦੋਂ ਨਾਮ ਚੱਲਦਾ ਸੀ ਜਦੋਂ ਮੈਂ ਇੰਡਸਟਰੀ ਵਿੱਚ ਸੀਗਾ। ਹੁਣ ਤੇ ਜਗਜੀਵਨ ਸਿੰਘ ਹੀ ਠੀਕ ਹੈ ਜੀ, ਤੁਸੀਂ ਇਸੇ ਨਾਮ ਨਾਲ ਪੁਕਾਰੋ ਤੇ ਵਧੀਆ ਲੱਗੇਗਾ।
ਮੈਂ ਜਾਣਨਾ ਚਾਹੁੰਦਾ, ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਕਿ ਫਿਲਮਾਂ 'ਚ ਆਏ, ਕੀ ਕਾਰਨ ਸੀ ਫਿਲਮਾਂ 'ਚ ਆਉਣ ਦਾ, ਉਸ ਤੋਂ ਬਾਅਦ ਅੱਜ ਜਿਹੜੀ ਇਸ ਵੇਸ਼ਭੂਸ਼ਾ 'ਚ, ਜਿਹੜੀ ਗੁਰੂ ਸਾਹਿਬ ਦੀ ਬਖਸ਼ੀ ਹੋਈ ਵੇਸ਼ਭੂਸ਼ਾ, ਇਹਦੇ ਵਿੱਚ ਕੀ ਕਾਰਨ ਰਿਹਾ ਆਉਣ ਦਾ?
ਦੇਖੋ ਜੀ, ਆਪਾਂ ਇੱਕ ਐਸੇ ਕਠਪੁਤਲੀਆਂ ਵਾਂ ਜਿਹੜੀਆਂ ਆਪ ਨਹੀਂ ਨੱਚ ਸਕਦੀਆਂ, ਸਾਨੂੰ ਨਚਾਉਣ ਵਾਲਾ ਅਕਾਲ ਪੁਰਖ ਆ। ਤੁਹਾਡੇ ਹੱਥ ਕੁਛ ਵੀ ਨਹੀਂ ਹੈਗਾ, ਸਭ ਕੁਛ ਉਸ ਅਕਾਲ ਪੁਰਖ ਦੇ ਹੱਥ ਵੱਸ ਆ। ਜਿੰਨਾ ਚਿਰ ਤੱਕ ਉਹਨਾਂ ਨੇ ਮੇਰੇ ਕੋਲੋਂ ਸਰਕਾਰੀ ਜੋਬ ਕਰਾਉਣੀ ਸੀ ਉਹ ਕਰਵਾਈ। ਫਿਰ ਜਦੋਂ ਸੀਗਾ ਸਮੇਂ ਦਾ ਗੇੜ ਬਣਿਆ ਅਤੇ ਮੈਂ ਪੰਜਾਬੀ ਇੰਡਸਟਰੀ 'ਚ ਗਿਆ, ਉੱਥੋਂ ਹੀ ਅਕਾਲ ਪੁਰਖ ਸਾਹਿਬ ਨੇ ਕਿਰਪਾ ਕੀਤੀ, ਮੈਨੂੰ ਪ੍ਰੋਫੈਸ਼ਨਲ ਰੈਸਲਿੰਗ ਦੇ ਵਿੱਚ ਜੋ ਕਲਰਸ ਦੇ ਰਿੰਕਾ ਕਿੰਗ ਸ਼ੋਅ ਆਉਂਦਾ ਸੀ ਉਸ ਦੇ ਵਿੱਚ ਲੈ ਗਏ। ਉਸ ਤੋਂ ਬਾਅਦ ਐਸਾ ਚੋਜ ਰਚਾਇਆ ਉਸ ਅਕਾਲ ਪੁਰਖ ਨੇ ਕਿ ਮੇਰੀ ਅੱਗੇ ਵੀ ਮੈਂ ਕਾਫੀ ਦੱਸ ਚੁੱਕਾ ਵਾਂ ਕਿ ਜਿਹੜੀ ਸੀਗੀ ਮਿਲਣੀ ਹੋਈ ਬੁੱਤਾਂ ਵਾਲੇ ਸਰਪੰਚ ਬਾਬਾ ਦਰਸ਼ਨ ਸਿੰਘ ਜੀ ਉੱਥੋਂ ਦੇ ਨੇ, ਉਹਨਾਂ ਨਾਲ ਉਹਨਾਂ ਦੇ ਸੰਗ ਨੇ ਮੈਨੂੰ ਮਹਾਂਪੁਰਖਾਂ ਦੇ ਦਰਸ਼ਨ ਕਰਾਏ। ਅਨੰਦਪੁਰ ਸਾਹਿਬ ਸ਼ਹੀਦੀ ਬਾਗ, ਧੰਨ ਧੰਨ ਕਲਗੀਆਂ ਵਾਲੇ ਪਿਤਾ ਮੇਰੇ ਪਾਤਸ਼ਾਹ, ਜਿਨ੍ਹਾਂ ਦਾ ਕਿ ਉਹ ਸ਼ਹੀਦੀ ਸਥਾਨ ਹੈ, ਉਹਨਾਂ ਦੇ ਸਿੰਘਾਂ ਦਾ, ਮਾਫ ਕਰਨਾ ਮੇਰੇ, ਮੈਂ ਥੋੜ੍ਹਾ ਭਾਵੁਕ ਹੋ ਗਿਆ ਵਾਂ, ਉਹ ਅੱਖਾਂ ਅੱਗੇ ਆ ਗਿਆ ਜੋ ਉੱਥੇ ਪ੍ਰਤੱਖ ਸ਼ਹੀਦੀ ਪਹਿਰੇ ਨੇ ਜੀ। ਉੱਥੇ ਸ਼ਹੀਦੀ ਬਾਗ, ਉੱਥੋਂ ਦੇ ਜਿਹੜੇ ਨੇ ਮਹਾਂਪੁਰਖ ਸੰਤ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਨੇ ਸ਼ੁਰੂਆਤ ਦੇ ਵਿੱਚ ਹੀ ਮੁਕਤਸਰ ਸਾਹਿਬ ਵੀ ਮੈਨੂੰ ਕਿਹਾ ਸੀ ਕਿ ਮੁੜਿਆ, ਉੱਥੋਂ ਚੋਜ ਰਚਾਇਆ ਅਕਾਲ ਪੁਰਖ ਨੇ। ਅਤੇ
ਉਹਨਾਂ ਕੋਲ ਕਿਵੇਂ ਪਹੁੰਚੇ ਤੁਸੀਂ?
ਉਹ ਬਸ ਮੈਂ ਅਤੇ ਸਰਪੰਚ ਸਾਹਿਬ ਅਸੀਂ ਮਾਘੀ ਦੇ ਜੋੜ ਮੇਲੇ 'ਤੇ ਚੱਲੇ ਸੀਗੇ। ਮੈਂ ਕਿਹਾ ਚਲੋ ਮੈਨੂੰ ਵੀ ਲੈ ਜਾਓ, ਅਤੇ ਅਸੀਂ ਜਾ ਵੜੇ ਉੱਥੇ, ਰਾਤ ਰਾਤ ਰਹੇ ਹਾਂ। ਤੜਕੇ ਮੈਨੂੰ ਕਹਿੰਦੇ ਆਓ ਚੱਲੀਏ। ਅਸੀਂ ਮਹਾਂਪੁਰਖਾਂ ਦੇ ਦਰਸ਼ਨ ਮੇਲੇ ਕਰਦਿਆਂ ਅਤੇ ਮੈਨੂੰ ਪੈਂਦੇ ਹੀ ਮਹਾਂਪੁਰਖ ਕਹਿੰਦੇ ਕਿ ਮੁੜਿਆ। ਮੈਂ ਤਾਂ ਕਿਹਾ ਮੈਂ ਮੁੜਿਆ ਨਹੀਂ ਜਾਂਦਾ। ਕਹਿੰਦੇ ਚੰਗਾ ਰਹੇਗਾ, ਵਾਪਸ ਆ ਜਾ, ਸ਼ਹੀਦ ਸਿੰਘਾਂ ਦੇ ਜਾਇਆ ਕਰ। ਬਸ ਇਹ ਪੰਦਰਾਂ ਜਨਵਰੀ ਸੀ ਉਦੋਂ ਜੀ। ਉਸ ਤੋਂ ਬਾਅਦ ਦੋ ਤਿੰਨਾਂ ਦਿਨਾਂ ਬਾਅਦ ਇਹ ਜਿਹੜਾ ਸੀਗਾ, ਵਾਹਿਗੁਰੂ ਜੀ ਮੈਂ ਥੋੜ੍ਹਾ ਹਿੱਲ ਰਿਹਾ, ਅਤੇ ਉਸ ਤੋਂ ਬਾਅਦ ਖੇਡ ਇਹ ਬਣੀ ਵੀ ਅਸੀਂ ਆ ਗਏ ਸਮਾਧੇ ਬਾਬਾ ਨੌਧ ਸਿੰਘ ਜੀ। ਉਸ ਟਾਈਮ ਸਾਡੇ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਬਾਬਾ ਬਕਾਲਾ ਸਾਹਿਬ ਦੇ ਮੁਖੀ ਸੀਗੇ ਬਾਬਾ ਗੱਜਣ ਸਿੰਘ ਜੀ ਮਹਾਂਪੁਰਖ ਸਵਰਗਵਾਸੀ ਸੱਚਖੰਡ ਵਾਸੀ।
ਉਹਨਾਂ ਮਹਾਂਪੁਰਖਾਂ ਨੇ ਕਿਰਪਾ ਕੀਤੀ ਅਤੇ ਬਾਬਾ ਗੁਰਦੇਵ ਸਿੰਘ ਹੁਣਾਂ ਨੇ ਜਿਹੜਾ ਸੀਗਾ ਸ਼ਹੀਦੀ ਬਾਗ ਵਾਲਿਆਂ ਨੇ, ਉਹਨਾਂ ਨੇ ਮਹਾਂਪੁਰਖਾਂ ਨੇ ਆਖਿਆ ਕਿ ਮਹਾਂਪੁਰਖੋ ਇਹਨਾਂ ਦੀ ਅਰਦਾਸ ਕਰ ਦਿਓ। ਮੇਰੇ ਭਾਣੇ ਵੀ ਸ਼ਾਇਦ ਅਰਦਾਸ ਜਿਹੜੀ ਆ ਉਹ ਬਾਅਦ 'ਚ ਗੁਰਦੁਆਰਾ ਸਾਹਿਬ ਹੋਏਗੀ, ਪਰ ਉੱਥੇ ਹੀ ਉਹਨਾਂ ਸ਼ਹੀਦੀ ਪਹਿਰਿਆਂ ਵਿੱਚ ਅਰਦਾਸ ਕਰਤੀ ਸੀ ਮਹਾਂਪੁਰਖਾਂ ਨੇ ਕਿ ਅੱਜ ਤੋਂ ਬਾਅਦ ਸਿੰਘ ਕੇਸ ਕਤਲ ਨਹੀਂ ਕਰਾਏਗਾ। ਅਤੇ ਬਾਬਾ ਗੱਜਣ ਸਿੰਘ ਜੀ ਮਹਾਂਪੁਰਖਾਂ ਨੇ ਅਤੇ ਕਰਵਾਈ ਸੀ ਅਰਦਾਸ ਮਹਾਂਪੁਰਖ ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਗ ਵਾਲਿਆਂ ਨੇ। ਬਸ ਉਹ ਦਿਨ ਜਾਵੇ ਅਤੇ ਆਪਾਂ ਕੇਸ ਕਤਲ ਨਹੀਂ ਕਰਾਏ। ਜਦੋਂ ਫਿਰ ਮਹਾਰਾਜ ਨੇ ਬਾਣਾ ਬਖਸ਼ਤਾ, ਕੇਸ ਬਖਸ਼ੇ, ਜਦੋਂ ਖੰਡੇ ਬਾਟੇ ਦੀ ਪੌਲ ਛਕਤੀ, ਅਤੇ ਜਿਹੜੇ ਮੌਜੂਦਾ ਸਾਡੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਨੇ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ, ਉਹਨਾਂ ਨੇ ਮੇਰੇ ਦਮਾਲਾ ਚਲਾਇਆ ਸੀਗਾ ਜੀ ਅਤੇ ਉਹਨਾਂ ਦੇ ਬਚਨਾਂ ਨਾਲ ਹੀ ਮੇਰੇ ਕੇਸ ਆਏ ਸੀ। ਅੱਗੇ ਮੈਂ ਪਹਿਲੋਂ ਕਾਫੀ ਇੰਟਰਵਿਊ ਦੱਸ ਚੁੱਕਾ ਜੀ ਅਤੇ ਹੁਣ ਜ਼ਿੰਦਗੀ ਦਾ ਆਨੰਦ ਲੈਣ ਡਏ ਹਾਂ ਜੀ। ਬਸ ਕੱਲ੍ਹ ਵੀ ਜੋੜ ਮੇਲਾ ਸੀ ਜੀ ਸਮਾਧੇ ਬਾਬਾ ਨੌ ਸਿੰਘ ਜੀ, ਉੱਥੇ ਬੜੀ ਕਿਰਪਾ ਰਹੀ ਗੁਰੂ ਪਾਤਸ਼ਾਹ ਜੀ ਦੀ, ਬਹੁਤ ਅਥਾਹ ਸੰਗਤ। ਆਪ ਜੀ ਦੇਖਦੇ ਹੋਵੋਗੇ ਅੱਜ ਕੱਲ੍ਹ ਇਹ ਕਲਯੁੱਗ ਦੇ ਵਿੱਚ ਪ੍ਰਤੱਖ ਸ਼ਹੀਦੀ ਪਹਿਰੇ ਆ ਜੀ। ਹੁਣ ਤੁਸੀਂ ਇਹ ਵੇਖ ਲਓ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨ 'ਤੇ ਜਾਂ ਕਿਤੇ ਵੀ ਸ਼ਹੀਦੀ ਸਥਾਨਾਂ 'ਤੇ ਚੱਲ ਜਾਓ, ਉੱਥੇ ਬੇਅੰਤ ਸੰਗਤ ਆ ਰਹੀ ਆ, ਬੇਅੰਤ ਸੰਗਤਾਂ ਆਉਣ ਡਈਆਂ ਅਤੇ ਸੰਗਤ ਉੱਥੇ ਜਾਊ ਜਿੱਥੇ ਕੁਛ ਝੋਲੀਆਂ ਭਰਦੀਆਂ ਨੇ। ਸੋ ਇਹ ਆ ਜੀ ਸ਼ਹੀਦ ਸਿੰਘ ਹੁਣ ਝੋਲੀਆਂ ਭਰੀ ਜਾਂਦੇ ਆ। ਇਹ ਹੁਣ ਸਾਡੀ ਝੋਲੀ ਸਾਨੂੰ ਨਹੀਂ ਮੰਗਣਾ ਨਹੀਂ ਆਉਂਦਾ, ਝੋਲੀ ਪਾਟੀ ਆ, ਆਪਾਂ ਕਿੱਦਾਂ ਮੰਗੀਏ, ਬਾਕੀ ਕਰਨ ਵਾਲੇ ਉਹ ਨੇ ਜੀ। ਸੋ ਸਾਰੀ ਖੇਡ ਹੈ ਜੀ।
ਕਿਹੜੀ ਕਿਹੜੀ ਫਿਲਮਾਂ ਕੀਤੀਆਂ ਤੇ ਖਾਸ ਕੀ ਰੋਲ ਕਰਦੇ ਰਹੇ ਫਿਲਮਾਂ ਦੇ ਵਿੱਚ?
ਫਿਲਮਾਂ ਤਾਂ ਕਾਫੀ ਜੀ, ਪੰਜਾਬੀ ਵੀ ਕੀਤੀਆਂ। ਸਭ ਤੋਂ ਪਹਿਲੀ ਮੈਂ ਵਾਹਗਾ ਮੂਵੀ 'ਚ ਮੇਰੀ ਜਿਹੜੀ ਐਂਟਰੀ ਲਾ ਸਕਦੇ ਤੁਸੀਂ। ਉਸ ਤੋਂ ਬਾਅਦ ਕਾਫੀ ਸੀਗੀਆਂ, ਕੇ ਐਸ ਮੱਖਣ ਦੀ ਸੱਜਣ ਦਾ ਰੀਅਲ ਫਰੈਂਡ, ਸੱ ਇਨਕਲਾਬ, ਪਿਆਰ ਨਾ ਮੰਨੇ ਹਾਰ, ਹੁਣ ਹੌਲੀ ਹੌਲੀ ਯਾਦ ਕਰੀ ਜਾਂਦਾ, ਕਈ ਸੀਗੀਆਂ। ਹਰਿਆਣਵੀ ਮੂਵੀ ਸੀਗੀ ਮੁੱਠਭੇੜ, ਭੋਜਪੁਰੀ ਸੀ ਤੂੰ ਹਾਂ ਤੂੰ ਹਮਾਰ ਹਮ ਤੋਹਾਰ, ਹਿੰਦੀ ਹਮ ਹੈ ਕਿੰਗ, ਖੰਡਾਲਾ ਹੌਰਰ, ਇਸ ਤਰ੍ਹਾਂ ਇੱਕ ਸਾਊਥ ਦੀ ਮੂਵੀ ਕੀਤੀ ਸੀ।
ਕਿਸ ਤਰ੍ਹਾਂ ਦੇ ਰੋਲ ਸੀ?
ਇਹ ਜ਼ਿਆਦਾ ਜੀ ਮੇਰੇ ਵਿਲਨ ਕਰੈਕਟਰ ਸੀਗਾ।
ਤੇ ਫਿਰ ਗਾਣਿਆਂ 'ਚ ਵੀ ਰਹੇ?
ਸੌਂਗਸ ਕਾਫੀ, ਸੌਂਗ ਸਾਰੇ ਤਕਰੀਬਨ ਵਿਲਨ ਹੀ ਕਰਦਾ ਸੀ ਰੋਲ ਜੀ ਮੈਂ।
ਕੀ ਅਵਾਰਡ ਅਵੂਰਡ ਵੀ ਮਿਲੇ ਤੁਹਾਨੂੰ?
ਅਵਾਰਡ ਤਾਂ ਦੇਖੋ ਜੀ, ਸਾਡੇ ਇੱਥੇ ਮੈਨੂੰ ਹੁਣ ਨਾਮ ਵਿਸਰ ਗਿਆ ਕਿਹੜਾ ਸੰਸਥਾ ਵਾ, ਉੱਥੋਂ ਉਹਨਾਂ ਅਵਾਰਡ ਦਿੱਤਾ ਸੀ ਤੁਹਾਨੂੰ, ਮੈਂ ਹੁਣੇ ਦਿਖਾ ਦਾਂਗੇ, ਇਹਦੇ ਵਿੱਚ ਪਏ ਮੇਰੇ ਪ੍ਰੋਫਾਈਲ ਦੇ ਵਿੱਚ ਕਾਫੀ। ਕੈਨੇਡਾ ਦੋ ਵਾਰੀ ਮੈਨੂੰ ਸਨਮਾਨਿਤ ਕੀਤਾ ਸੀ ਉਹਨਾਂ ਨੇ ਇੱਥੇ ਹਾਊਸ ਆਫ ਕਾਮਨਸ ਵੱਲੋਂ, ਉੱਥੇ ਹੋਇਆ ਮੈਂ ਸਨਮਾਨਿਤ। ਕੈਨੇਡਾ ਵੀ ਮੇਰੇ ਕੋਲ ਸਰਟੀਫਿਕੇਟ ਇੱਥੇ ਪਏ ਨੇ, ਉਹ ਗੱਲ ਕਰ ਰਹੇ ਸੀਗੇ। ਇਸ ਤਰ੍ਹਾਂ ਜੀ ਬਸ ਚੱਲੀ ਗਈ ਜ਼ਿੰਦਗੀ।
ਕੀ ਪਰਿਵਾਰ 'ਚ ਕੌਣ ਕੌਣ ਆ?
ਪਰਿਵਾਰ ਵਿੱਚ ਜੀ ਮੇਰੀ ਸਿੰਘਣੀ ਆ, ਉਹ ਵੀ ਗੌਰਮੈਂਟ ਇੰਪਲਾਈ ਸੀ, ਹੁਣ ਤਾਂ ਉਹ ਵੀ ਰਿਟਾਇਰਮੈਂਟ ਲੈ ਗਏ ਨੇ। ਅਤੇ ਬੇਟਾ ਮੇਰਾ ਉਹ ਆਸਟ੍ਰੇਲੀਆ ਜੀ। ਸਾਡੀ ਨੂੰਹ ਰਾਣੀ ਮਤਲਬ ਧੀ ਹੈ ਸਾਡੀ, ਅਤੇ ਗੁਰੂ ਪਾਤਸ਼ਾਹ ਨੇ ਕਿਰਪਾ ਕਰਕੇ ਦੋ ਪੋਤਰੇ ਆ ਜੀ ਆਪਣੇ ਬਖਸ਼ੇ ਨੇ।
ਕਿੱਥੇ ਨੇ?
ਉਹ ਸਾਰੇ ਆਸਟ੍ਰੇਲੀਆ ਜੀ।
ਅੱਛਾ।
ਹਾਂਜੀ, ਮਾਤਾ ਜੀ ਆ ਮੇਰੇ ਅਤੇ ਉਹ ਛੋਟਾ ਬ੍ਰਦਰ, ਉਹ ਇੱਥੇ ਹੀ ਨੇ, ਬਸ ਆਪਣੇ ਦੂਜੇ ਘਰ ਦੇ ਵਿੱਚ ਰਹਿੰਦੇ ਨੇ। ਹਾਂਜੀ।
ਮਹਿਲ ਵਰਗਾ ਘਰ ਆ, ਪਰ ਬੈਠੇ ਤੁਸੀਂ ਇੱਕ ਛੋਟੇ ਜਿਹੇ ਮੰਜੇ ਦੇ ਉੱਤੇ ਜੇ।
ਉਹ ਵਾਹਿਗੁਰੂ ਵਾਹਿਗੁਰੂ।
ਕੀ ਇੱਕ ਕਾਰਨ ਕੀ ਐਡਾ ਵੱਡਾ ਘਰ ਤੁਸੀਂ ਬਣਾਇਆ ਵੀ ਹੈ ਕਿ ਆਪ ਤੁਸੀਂ ਇਸ ਸਾਦਗੀ ਦੇ ਵਿੱਚ?
ਉਹ ਮਹਾਰਾਜ, ਇਹ ਮ- ਆਪਾਂ ਗੱਲ ਸੁਣੋ, ਇਹ ਮੰਜੇ ਹੀ ਚੱਲਦੇ ਸੀ ਪਹਿਲੋਂ, ਇਹ ਸਭ ਨੂੰ ਵਧੀਆ ਚੀਜ਼ ਹੈ ਜੀ। ਇਹ ਬੰਦੇ ਨੂੰ ਕੀ ਕਹਿੰਦੇ ਹੁੰਦੇ, ਆਪਣੇ ਪੈਰ ਨਹੀਂ ਛੱਡਣੇ ਚਾਹੀਦੇ ਅਤੇ ਆਪਣਾ ਜੜ੍ਹ ਨਾਲ ਜੁੜੇ ਰਹੋ। ਦੇਖੋ ਆਹ ਜ਼ਮੀਨ ਆਈ ਤਾਂ ਜ਼ਮੀਨ ਨਾਲ ਹੀ ਜੁੜੇ ਰਹਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਹ ਦੇਖੋ ਦਿਨੇ ਆਹ ਮੰਜੇ 'ਤੇ ਪੈ ਜਾਈਦਾ ਵਾ, ਦੇਖੋ ਤਖਤ ਪੋਸ਼ ਰੱਖਿਆ ਅੰਦਰ, ਰਾਤ ਨੂੰ ਉੱਥੇ ਪੈ ਜਾਈਦਾ ਵਾ, ਅਤੇ ਬਸ ਚੜ੍ਹਦੀ ਕਲਾ ਜੀ, ਪੈਣਾ ਹੀ ਆ ਜਿੱਥੇ ਮਰਜ਼ੀ।
ਦੇਖ ਰਹੇ ਹੋ ਪੰਜਾਬ ਦੇ ਹਾਲਾਤ ਇਸ ਵੇਲੇ, ਬੱਚੇ ਨੌਜਵਾਨ ਜਿਹੜੇ ਨਸ਼ਿਆਂ ਦੇ ਵਿੱਚ ਜਾ ਰਹੇ ਨੇ।
ਵਾਹਿਗੁਰੂ।
ਲੋਕਾਂ ਨੂੰ, ਬੱਚਿਆਂ ਨੂੰ ਤੁਸੀਂ ਆਪਣੇ ਵੱਲੋਂ ਕੀ ਪ੍ਰੇਰਨਾ ਦਿਓਗੇ, ਮਾਪਿਆਂ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ ਹੋ ਤਾਂ ਕਿ ਇਹ ਪੰਜਾਬ ਜਿਹੜਾ ਪੁਰਾਣਾ ਖੁਸ਼ਹਾਲ ਪੰਜਾਬ ਸੀ ਉਸ ਤਰ੍ਹਾਂ ਦੇ ਵਿੱਚ ਰਲ ਦੁਬਾਰਾ ਆ ਜਾਏ?
ਵਾਹਿਗੁਰੂ। ਬਾਬਾ ਜੀ, ਪ੍ਰੇਰਨਾ ਜਿਹੜੀ ਹੈ ਨਾ, ਪ੍ਰੇਰਨਾ ਤਾਂ ਇੱਕ ਪਰਮੇਸ਼ਰ ਹੀ ਦੇ ਸਕਦਾ ਵਾ। ਇਨਸਾਨ ਦੀ ਪ੍ਰੇਰਨਾ ਨਾਲ ਕੁਛ ਨਹੀਂ ਹੋ ਸਕਦਾ। ਐਵੇਂ ਤੁਹਾਨੂੰ ਕਹੀਏ, ਤੁਸੀਂ ਜਿੰਨਾ ਮਰਜ਼ੀ ਕਿਸੇ ਨੂੰ ਕਹੋ ਕਿ ਤੂੰ ਭਾਈ ਆਹ ਕੰਮ ਕਰ ਲਾ, ਇਹ ਕਲਯੁੱਗ ਦਾ ਵਰਤਾਰਾ ਵਾ ਜੀ, ਇਹਦੇ ਵਿੱਚ ਸਾਰੇ ਰੰਗ ਆ, ਮਤਲਬ ਕਿ ਚੰਗੇ ਮਾੜੇ ਚੱਲੀ ਜਾਂਦੇ ਆ। ਹਾਂ, ਇਹਦੇ 'ਚ ਇਹ ਆ ਵੀ ਉਸ ਪਰਮੇਸ਼ਰ ਦਾ ਜਿਹੜਾ ਨਾ ਸਾਨੂੰ ਜਿਹੜਾ ਲੜ ਨਹੀਂ ਛੱਡਣਾ ਚਾਹੀਦਾ। ਉਹਦੇ ਜੇ ਆਪਾਂ ਚਰਨਾਂ ਨਾਲ ਜੁੜੇ ਰਵਾਂਗੇ, ਆਪਣੇ ਕੀ ਆਂਦੇ ਧੁਰੇ ਨਾਲ ਜੁੜੇ ਰਵਾਂਗੇ ਅਤੇ ਬਚ ਜਾਵਾਂਗੇ। ਜੇ ਧੁਰਾ ਛੱਡ ਗਏ ਤਾਂ ਬਸ ਫਿਰ ਖ ਖਤਮ ਹੈ ਖੇਡ।
ਬੱਚਿਆਂ ਨੂੰ ਕੀ ਸੁਨੇਹਾ ਦਿਓਗੇ ਉਹਨਾਂ ਨੂੰ ਜਿਹੜੇ ਨਸ਼ੇ ਤੋਂ ਲੈ ਕੇ?
ਬੱਚਿਆਂ ਨੂੰ ਇਹੀ ਕਹਾਂਗੇ ਕਿ ਦੇਖੋ, ਸਭ ਤੋਂ ਪਹਿਲਾਂ ਜਿਹੜੀ ਤੁਹਾਡਾ ਸਰੀਰ ਆ ਨਾ ਜੀ, ਇੱਕ ਤੰਦਰੁਸਤ ਜਿਹੜਾ ਨਾ ਦਿਮਾਗ ਵਾ, ਉਹ ਤੰਦਰੁਸਤ ਸਰੀਰ ਦੇ ਵਿੱਚ ਹੀ ਰਹਿੰਦਾ ਵਾ। ਜੇ ਫਿਜ਼ੀਕਲੀ ਅਸੀਂ ਫਿੱਟ ਵਾਂ, ਤੰਦਰੁਸਤ ਹਾਂ, ਤਾਂ ਸਾਡੀ ਸੋਚ ਜਿਹੜੀ ਉਹ ਸਾਰਥਕ ਹੋਏਗੀ, ਸਾਡਾ ਦਿਮਾਗ ਵੀ ਜਿਹੜਾ ਸੀਗਾ ਉਹ ਸਾਰਥਕ ਉਹ ਹੋਏਗਾ। ਇਸ ਕਰਕੇ ਜਿਹੜਾ ਨਾ ਵੀ ਮੈਂ ਤਾਂ ਇਹੀ ਕਹਾਂਗਾ ਬੱਚਿਆਂ ਨੂੰ ਵੀ ਦਬਲ ਕੇ ਮਿਹਨਤ ਕਰੋ ਅਤੇ ਫਿਜ਼ੀਕਲੀ ਤਕੜੇ ਹੋਵੋ, ਮਾਂ ਬਾਪ ਦੀ ਸੇਵਾ ਕਰੋ, ਕਹਿਣੇ 'ਚ ਰਹੋ। ਬੱਚਿਆਂ ਨੂੰ ਇਹੀ ਕਹਾਂਗਾ ਜੀ। ਅਤੇ ਮਾਪਿਆਂ ਦਾ ਵੀ ਫਰਜ਼ ਬਣਦਾ ਕਿ ਬੱਚਿਆਂ ਦੇ ਨਾਲ ਉਹਨਾਂ ਦੇ ਰਲ ਮਿਲ ਕੇ ਰਹਿਣ ਸਾਰਿਆਂ ਨੇ।
ਕਿੰਨੇ ਸਾਲ ਹੋ ਗਏ ਜੀ ਇਹ ਬਾਣੇ ਨੂੰ?
ਕਰੀਬ ਦਸ ਸਾਲ ਹੋ ਹੀ ਚੱਲੇ ਆ ਜੀ, ਨੌ ਜਾਂ ਦਸ ਸਾਲ ਹੋ ਚੱਲੇ ਹੋਣੇ ਆ। ਮੈਂ ਸੋਲਾਂ ਦੀ ਗੱਲ ਆ ਸ਼ਾਇਦ, ਮੇਬੀ ਸੋਲਾਂ ਦੇ ਵਿੱਚ ਪਾਇਆ ਸੀ, ਛੱਬੀ ਆ ਗਿਆ ਜੀ। ਹਾਂਜੀ।
ਜਿਹੜੀ ਜਦੋਂ ਪੁਰਾਣੇ ਯਾਰ ਦੋਸਤ ਮਿਲਦੇ ਨੇ, ਫਿਲਮਾਂ ਵਾਲੇ ਮਿਲਦੇ ਨੇ, ਸਟੂਡੀਓ ਵਾਲੇ ਮਿਲਦੇ ਨੇ, ਉਹਨਾਂ ਨੂੰ ਕਦੀ ਕਿਹਾ ਨਹੀਂ ਕਿ ਯਾਰ ਜੈ ਜੈਜੀ ਤੂੰ ਆਹ ਕਿਹੜੇ ਕੰਮਾਂ 'ਚ ਪੈ ਗਿਆ?
ਨਹੀਂ, ਉਹ ਪਤਾ ਕੀ ਹੁੰਦਾ ਜੀ, ਹੁਣ ਵੀ ਜਦੋਂ ਆਉਂਦੇ ਆ ਨਾ ਦੋਸਤ ਮਿੱਤਰ ਇੱਥੇ ਕਾਫੀ ਆਉਂਦੇ ਰਹਿੰਦੇ ਆ ਜੀ, ਉਹ ਸਾਰੇ ਨਾ ਖੁਸ਼ ਹੁੰਦੇ ਆ ਦੇਖ ਕੇ।
ਉਹ ਕਹਿਣਗੇ ਯਾਰ ਉਹ ਵਾਲਾ ਲੁੱਕ ਸੀਗਾ ਨਾ, ਉਹ ਇੱਕ ਡਿਫਰੈਂਟ ਲੁੱਕ ਸੀਗੀ, ਪਰ ਜਿਹੜਾ ਇਹ ਇਹ ਜਿਹੜਾ ਸਰੂਪ ਆ ਇਹ ਵਧੀਆ ਲੱਗਦਾ। ਉਹਨਾਂ ਨੂੰ ਕਹਾਂਗਾ ਵੀ ਇਹ ਵਧੀਆ ਤੁਸੀਂ ਪਾ ਲਓ, ਤੁਹਾਨੂੰ ਵੀ ਲੱਗੇਗਾ, ਕਿਉਂਕਿ ਇਹ ਬਾਣਾ ਕਿਸੇ ਇਨਸਾਨ ਦਾ ਨਹੀਂ ਗਾ, ਇਹ ਅਕਾਲ ਪੁਰਖ ਦਾ ਬਾਣਾ ਵਾ। ਸਰਗੁਣ ਸਰੂਪ ਅਕਾਲ ਪੁਰਖ ਦਾ ਇਹ ਬਾਬਾ ਫਤਿਹ ਸਿੰਘ ਜੀ ਨੇ ਪ੍ਰਗਟ ਕੀਤਾ ਸੀਗਾ। ਆਪਾਂ ਅਰਦਾਸ ਵਿੱਚ ਕਹਿੰਦੇ ਨਾ ਜੀ, ਬਾਬਾ ਫਤਿਹ ਸਿੰਘ ਜੀ ਦੇ ਜਥੇ ਸਿੰਘ ਜੀ, ਅਸੀਂ ਸਾਰੇ ਬਾਬਾ ਫਤਿਹ ਸਿੰਘ ਜੀ ਜਥਿਆਂ ਦੇ ਆ ਸਿੰਘ ਵਾਂ। ਇਹ ਬਾਣਾ ਅਕਾਲ ਪੁਰਖ ਦਾ ਸਰਗੁਣ ਸਰੂਪ ਹੈ, ਇਸ ਕਰਕੇ ਇਹ ਜੋ ਵੀ ਇਹਨੂੰ ਧਾਰਨ ਕਰੇਗਾ ਉਹ ਸੁੰਦਰ ਲੱਗੇਗਾ ਹੀ ਲੱਗੇਗਾ ਜੀ।
ਕਿਹੜੇ ਦਲ ਨਾਲ ਸਮਰਪਿਤ ਜੀ ਤੁਸੀਂ?
ਮੈਂ ਜੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਬਾਬਾ ਬਕਾਲਾ ਸਾਹਿਬ, ਉਹਨਾਂ ਨੇ ਕਿਰਪਾ ਕੀਤੀ ਮਹਾਂਪੁਰਖਾਂ ਨੇ ਜੀ।
ਦੇਖਿਆ ਜੀ ਤੁਸੀਂ, ਸੁਣਿਆ ਇੱਕ ਫਿਲਮਾਂ ਦੇ ਵਿਲਨ ਨੂੰ ਤੁਸੀਂ ਉਹਦਾ ਬਦਲਿਆ ਰੂਪ ਦੇਖਿਆ, ਉਸ ਰੂਪ ਦੇ ਵਿੱਚ ਤੁਸੀਂ ਉਹਨਾਂ ਕੋਲੋਂ ਸੁਣਿਆ ਕਿ ਇਸ ਰੂਪ ਦੇ ਵਿੱਚ ਆਉਣ ਦਾ ਕਾਰਨ ਕੀ ਸੀਗਾ, ਅਤੇ ਹੁਣ ਉਹ ਲੋਕਾਂ ਨੂੰ ਵੀ ਦੱਸ ਰਹੇ ਨੇ ਕਿ ਇਸ ਪ੍ਰਭੂ ਦੇ ਨਾਲ ਜੁੜੋ, ਰੱਬ ਦੇ ਨਾਲ ਜੁੜੋ, ਵਾਹਿਗੁਰੂ ਦੇ ਨਾਲ ਜੁੜੋ, ਤਾਂ ਜੋ ਤੁਸੀਂ ਆਪਣਾ ਜਿਹੜਾ ਬਚਿਆ ਜੀਵਨ ਜਾਂ ਆਉਣ ਵਾਲਾ ਜੀਵਨ ਜਿਹੜਾ ਉਹਨੂੰ ਚੰਗੀ ਤਰ੍ਹਾਂ ਬਤੀਤ ਕਰ ਸਕੋ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, P T C News, Jandiala Guru.